ਗਉੜੀ ਗੁਆਰੇਰੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ।
ਸਤਿਗੁਰੂ ਚੌਥੇ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਕਥਾ ਕੋਈ ਰਮਾਇਣ ਦੀ ਕਥਾ ਹੈ ਜਿਸ ਦੇ ਵਿੱਚ ਆਉਂਦਾ ਰਾਮ ਰਾਮ ਰਾਮੜਾ, ਉਹਦੀ ਉਹਦੀ ਸੀਤਾ ਜੋਰੂ ਖੋਲੀ, ਉਹਨੂੰ ਖੋਲਿਆ ਦਾਮੜਾ। ਇੱਕ ਬਰਾਗੀ ਸੀ ਅੱਕਿਆ ਹੋਇਆ, ਕਹਿੰਦੇ ਬਰਾਗੀ ਜੀ ਰਮਾਇਣ ਵਿੱਚ ਕੀ ਲਿਖਿਆ ਹੋਇਆ? ਕਹਿੰਦੇ ਕਿਆ ਲਿਖਿਆ ਦੱਸੋ ਹਮ। ਅਤੇ ਇਹ ਜਿਹੜਾ ਕਿ ਰਾਮ ਭਇਓ ਨੂੰ ਕੀ ਹੈ, ਅਤੇ ਵਿਆਕਰਨੀਆਂ ਦੇ ਭਇਓ ਨੂੰ ਟੰਟੇ ਪਾਏ ਹੈ। ਸੋ ਇਸ ਪ੍ਰਕਾਰ ਅੱਗੇ ਨੂੰ ਫਿਰ ਪੁੱਛਦੇ ਕਿ ਕੀ ਹੈ ਰਮਾਇਣ 'ਚ? ਕਹਿੰਦੇ ਰਾਮ ਰਾਮ ਰਾਵੜਾ, ਉਹਨਾਂ ਦੀ ਜੋਰੂ ਖੋਲੀ, ਉਹਨੂੰ ਖੋਲਿਆ ਗਾਮੜਾ। ਉਹਨਾਂ ਦੀ ਇਸਤਰੀ ਖੋਲੀ ਸੀ, ਉਹਨਾਂ ਦਾ ਲੰਕਾ ਖੋਲੀ, ਉਹ ਗੱਲ ਹੈ, ਹੋਰ ਕੀ ਰਮਾਇਣ ਵਿੱਚ? ਇਸ ਪ੍ਰਕਾਰ ਇਹਨਾਂ ਸਾਰੀਆਂ ਕਥਾ ਤੋਂ ਕੋਈ ਭਾਗਵਤ ਚੌਵੀਆਂ ਅਵਤਾਰਾਂ ਦੀ ਕਥਾ ਹੈ ਅਤੇ ਇਸੇ ਪ੍ਰਕਾਰ ਦੀਆਂ ਮਹਾਭਾਰਤ ਵਿੱਚ ਰਾਜਿਆਂ ਦੀਆਂ ਕਥਾ ਹੈ, ਰਿਸ਼ੀਆਂ ਦੀਆਂ ਕਥਾ ਹੈ। ਜਿਸ ਪ੍ਰਕਾਰ ਪਾਂਡਵ ਫਿਰਦੇ ਰਹੇ ਆ ਬਣਾਂ ਵਿੱਚ ਬਾਰਾਂ ਸਾਲ, ਉਹ ਦਸੌਂਤੇ ਕੱਢਦੇ, ਉਹ ਕਥਾ ਹਨਗੀਆਂ। ਇਹਨਾਂ ਸਾਰੀਆਂ ਕਥਾਵਾਂ ਵਿੱਚੋਂ
ਨਿਰਗੁਣ ਕਥਾ ਕਥਾ ਹੈ ਹਰ ਕੀ।
ਜਿੰਨੀਆਂ ਪੁਰਾਣਾਂ ਦੀਆਂ ਕਥਾ, ਸਿਮਰਤੀਆਂ ਦੀਆਂ ਕਥਾ, ਸ਼ਾਸਤਰਾਂ ਦੀਆਂ ਕਥਾ, ਵੇਦਾਂ ਦੀਆਂ ਕਥਾ, ਉਹਨਾਂ ਸਾਰੀਆਂ ਕਥਾ ਵਿੱਚੋਂ ਸਰਗੁਣ ਦੀਆਂ ਕਥਾ ਅਵਤਾਰ ਧਾਰ ਕੇ ਵੀ ਕ੍ਰਿਸ਼ਨ ਹੈ ਰਾਸ ਪਾਉਂਦਾ ਰਿਹਾ। ਐ ਛੇ ਮਹੀਨੇ ਰਾਤ ਹੀ ਪੂਰਨਮਾਸੀ ਦੀ ਕਰ ਛੱਡੀ, ਉਹੀ ਜੀ ਰਾਸ ਪਾਈ ਕ੍ਰਿਸ਼ਨ ਨੇ, ਸਾਰੀਆਂ ਗੋਪੀਆਂ ਨੂੰ ਮੋਹਿਤ ਕਰਕੇ ਰਾਸ ਵਿੱਚ ਹੀ ਲਾ ਛੱਡਿਆ। ਇਸ ਪ੍ਰਕਾਰ ਦੀ ਜਿਹੜੀਆਂ ਕਥਾ ਹਨ ਅਵਤਾਰਾਂ ਦੀਆਂ, ਉਹਨਾਂ ਸਾਰੀਆਂ ਕਥਾਵਾਂ ਦੇ ਵਿੱਚੋਂ ਨਿਰਗੁਣ ਹਰੀ ਦੀ ਜਿਹੜੀ ਕਥਾ ਸਭ ਤੋਂ ਸਿਰੋਮਣੀ ਹੈ, ਜਿਸ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦੀ ਕਥਾ ਹੈ।
ਭਜ ਮਿਲ ਸਾਧੂ ਸੰਗਤ ਜਨ ਕੀ।
ਇਹ ਕਿੱਥੋਂ ਪ੍ਰਾਪਤ ਹੁੰਦੀ? ਭਜਨ ਕਰੋ ਮਿਲ ਕੇ ਸਾਧੂਆਂ ਦੀ ਸੰਗਤ, ਉਹਨਾਂ ਜਨਾਂ ਦੀ ਸੰਗਤ ਤੋਂ ਵਾਹਿਗੁਰੂ ਦੀ ਪ੍ਰਾਪਤੀ ਦਾ ਭਜਨ ਜਿਹੜਾ ਕਰਨਾ, ਸੰਗਤ ਨਾਲ ਮਿਲ ਕੇ ਕਥਾ ਪ੍ਰਾਪਤ ਹੁੰਦੀ ਹੈ। ਸਭ ਤੋਂ ਉੱਤੋਂ ਹਰ ਕੀ ਕਥਾ ਜੋ ਹੈ।
ਤਰ ਭਉ ਜਲ ਅਕਥ ਕਥਾ ਸੁਨ ਹਰ ਕੀ।
ਇਹ ਭਾਈ ਕਹਿਣ ਤੋਂ ਰਹਿਤ ਕਥਾ ਹੈ, ਅਕਾਲ ਪੁਰਖ ਦੀ ਸੁਣ ਕੇ ਸੰਸਾਰ ਸਮੁੰਦਰ ਤੋਂ ਤਰ ਜਾ ਤੂੰ।
ਗੋਬਿੰਦ ਸਤ ਸੰਗਤ ਮੇਲਾਏ।
ਬੇਨਤੀ ਕਰ ਵਾਹਿਗੁਰੂ ਅੱਗੇ, ਹੇ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ, ਆਪ ਦੀ ਸਤਸੰਗਤ ਨਾਲ ਸਾਨੂੰ ਮਿਲਾਉਣਾ ਕਰੋ ਜੀ।
ਹਰ ਰਸ ਰਸਨਾ ਰਾਮ ਗੁਣ ਗਾਏ।
ਇਹ ਭਾਈ ਹਰੀ ਦੇ ਰਸ ਨੂੰ ਹਿਰਦੇ ਵਿੱਚ ਵੀ ਧਾਰਨ ਕਰ, ਇਹ ਰਸਨਾ ਕਰਕੇ ਵੀ ਰਾਮ ਦੇ ਗੁਣਾਂ ਨੂੰ ਗਾਉਣਾ ਕਰ, ਰਸਾਉਣਾ ਕਰ।
ਰਹਾਉ। ਜੋ ਜਨ ਧਿਆਵਹਿ ਹਰ ਹਰ ਨਾਮਾ।
ਅਤੇ ਬੇਨਤੀ ਕਰਿਆ ਕਰ, ਮਾਣ ਨਾ ਕਰੀ, ਮੇਰੇ ਬਾਹਲੀਆਂ ਮਾਲਾਂ ਸੁੱਟੀਆਂ, ਮੈਂ ਬੜਾ ਭਜਨ ਕਰਦਾ। ਹਜ਼ੂਰ ਕਹਿੰਦੇ ਜਿਹੜੇ ਮਹਾਰਾਜ ਜਾਨੋ ਇਹ ਹਰ ਹਰ ਪਰਮੇਸ਼ਰ ਆਪਦੇ ਨਾਮਾਂ ਨੂੰ ਧਿਆਉਣਾ ਕਰਦੇ ਨੇ, ਧਿਆ ਕਰ ਬਿਰਤੀ ਕਰਕੇ ਜੋੜ ਕੇ ਚਿੱਤ ਦੀ ਬਿਰਤੀ ਨੂੰ
ਤਿਨ ਦਾਸਨ ਦਾਸ ਕਰਹੁ ਹਮ ਰਾਮ।
ਧਿਆਤਾ ਤੇ ਧਿਆਨ ਤ੍ਰਿਪਤੀ ਮੇਟ ਕਰਕੇ ਧਿਆਕਾਰ ਬਿਰਤੀ ਕਰਕੇ ਜੋ ਧਿਆਉਂਦੇ ਹੈ, ਹੇ ਰਾਮ ਉਹਨਾਂ ਦੇ ਦਾਸਾਂ ਦੇ ਦਾਸ, ਸੇਵਕਾਂ ਦੇ ਸੇਵਕ ਸਾਡੇ ਤੇ ਕਰਨੋਂ ਕਰੋ ਮਨ ਬਾਣੀ ਸ਼ਰੀਰ ਕਰਕੇ।
ਜਨ ਕੀ ਸੇਵਾ ਊਤਮ ਕੰਮ।
ਜਿਹੜੀ ਉਹਨਾਂ ਜਨਾਂ ਪਿਆਰਿਆਂ ਦੀ ਟਹਿਲ ਕਰਨੀ ਹੈ, ਸਭਨਾਂ ਕੰਮਾਂ ਤੋਂ ਉੱਤਮ ਕੰਮ ਹੈ, ਸ੍ਰੇਸ਼ਟ ਕੰਮ ਹੈ।
ਜੋ ਹਰ ਕੀ ਹਰ ਕਥਾ ਸੁਣਾਵੈ।
ਜੋ ਭਾਈ ਹਰ ਹਰ ਦੇ ਪਰਮੇਸ਼ਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੀ ਕਥਾ ਸੁਣਾਉਣਾ ਕਰੇ।
ਸੋ ਜਨ ਹਮਰਾ ਮਨ ਚਿਤ ਭਾਵੈ।
ਉਹ ਜਨ ਸਾਡੇ ਮਨ ਦੇ ਵਿੱਚ ਪਿਆਰਾ ਲੱਗਦਾ, ਸਾਡੇ ਚਿੱਤ ਵਿੱਚੋਂ ਅੱਛਾ ਲੱਗਦਾ ਹੈ।
ਜਨ ਪਗ ਰੇਣ ਵੱਡ ਭਾਗੀ ਪਾਵੈ।
ਇਹੋ ਜਿਹੇ ਜਿਹੜੇ ਮਹਾਰਾਜ ਦੇ ਜਨ ਭਗਤ ਹੈ, ਉਹਨਾਂ ਦੇ ਚਰਨਾਂ ਦੀ ਧੂੜ ਕੋ ਵੱਡਿਆਂ ਭਾਗਾਂ ਵਾਲਾ ਪਾ ਸਕਦਾ ਹੈ।
ਸੰਤ ਜਨਾਂ ਸਿਉ ਪ੍ਰੀਤ ਬਨ ਆਈ।
ਸੰਤਾਂ ਭਗਤਾਂ ਦੇ ਨਾਲ ਜਿਨ੍ਹਾਂ ਦੀ ਵਾਹਿਗੁਰੂ ਦੇ ਪਿਆਰਿਆਂ ਦੀ ਪ੍ਰੀਤੀ ਬਣ ਆਈ ਹੈ,
ਜਿਨ ਕੋ ਲਿਖਤ ਲਿਖਿਆ ਧੁਰ ਪਾਈ।
ਉਹ ਉਹਨਾਂ ਨੂੰ ਪ੍ਰਾਪਤ ਹੋਈ ਹੈ ਦਾਤ ਜਿਨ੍ਹਾਂ ਦੇ ਧੁਰੋਂ ਮੱਥੇ ਤੇ ਲੇਖ ਈਸ਼ਵਰ ਲਿਖਿਆ, ਪੂਰਬ ਦੇ ਪੁੰਨਾਂ ਦੇ ਪ੍ਰੇਰੇ ਹੋਏ ਨੇ, ਉਹਨਾਂ ਨੂੰ ਸੁਸੰਗਤ ਦੇ ਨਾਲ ਪ੍ਰੀਤੀ ਪਾਈ ਹੈ।
ਤੇ ਜਨ ਨਾਨਕ ਨਾਮ ਸਮਾਈ।
ਉਹ ਜਨ ਪੁਰਖ ਭਾਈ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਚੌਥੇ ਪਾਤਸ਼ਾਹ ਮਹਾਰਾਜ ਦੇ ਨਾਮ ਵਿੱਚ ਮਿਲ ਜਾਂਦੇ ਹੈ, ਫਿਰ ਨਾਮੇ ਵਿੱਚ ਉਹਨਾਂ ਦੀ ਸਮਾਈ ਹੁੰਦੀ ਹੈ, ਭੇਦ ਹੋ ਜਾਂਦੇ ਹਨ।
ਗਉੜੀ ਗੁਆਰੇ ਰੀ ਮਹੱਲਾ ਚੌਥਾ। ਮਾਤਾ ਪ੍ਰੀਤ ਕਰੇ ਪੁੱਤ ਖਾਏ।
ਸਤਿਗੁਰਾਂ ਦੀ ਸਿੱਖਾਂ ਦੇ ਨਾਲ ਕਿੰਨੀ ਪ੍ਰੀਤ ਹੈ। ਜਿਸ ਪ੍ਰਕਾਰ ਮਾਂ ਪਿਆਰ ਕਰਦੀ ਕਿ ਮੇਰਾ ਪੁੱਤਰ ਖਾਵੇ, ਇਉਂ ਗੁਰੂ ਸਾਹਿਬ ਪਿਆਰ ਕਰਦੇ ਕਿ ਸਾਡੇ ਗੁਰਸਿੱਖ ਜਿਹੜੇ ਹੈ, ਮੋਹ ਬ੍ਰਹਮ ਮਨ ਤੇ ਤਨ ਤੇ ਸਿਰ ਲੋ ਧਨ ਹੈ, ਸਭ ਹੀ ਇਨਹੀ ਕੋ, ਸਭ ਕੁਝ ਆਪਣਾ ਆਪ ਗੁਰੂ ਸਾਹਿਬ ਨੂੰ ਸੌਂਪਿਆ ਹੈ। ਕਿਉਂ ਮਾਤਾ ਰੂਪ ਸਤਿਗੁਰੂ ਜੀ ਪ੍ਰੀਤ ਕਰਦੇ ਹੈ ਕਿ ਪੁੱਤਰ ਬ੍ਰਹਮ ਭੋਜਨ ਬ੍ਰਹਮ ਗਿਆਨ ਦੀ ਭੋਜਨ ਤੋਂ ਖਾਣਾ ਕਰੇ ਸਾਡਾ ਸਿੱਖ।
ਮੀਨੇ ਪ੍ਰੀਤ ਭਈ ਜਲ ਨਹਾਏ।
ਜਿਵੇਂ ਮੱਛੀ ਦੀ ਪ੍ਰੀਤ ਹੁੰਦੀ ਕਿ ਜਲ ਨਾਲ ਇਸ਼ਨਾਨ ਕਰਨਾ, ਕਿਵੇਂ ਮੱਛੀ ਦੀ ਨਿਆਈਂ ਜਿਹਨਾਂ ਸਿੱਖਾਂ ਦੇ ਚਿੱਤ ਜੁੜੇ ਹੋਏ ਹੈ, ਉਹਨਾਂ ਦੀ ਪ੍ਰੀਤ ਹੈ ਕਿ ਗੁਰੂ ਸਾਹਿਬ ਦੇ ਪ੍ਰੇਮ ਰੂਪੀ ਜਲ ਤੇ ਇਸ਼ਨਾਨ ਕਰੀਏ।
ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ।
ਉਹਨਾਂ ਸਤਿਗੁਰਾਂ ਦੇ ਨਾਲ ਪ੍ਰੀਤੀ ਇਹ ਹੈ ਕਿ ਗੁਰਸਿੱਖਾਂ ਦੇ ਮੂੰਹ ਵਿੱਚ ਜਿਹੜੀ ਚੀਜ਼ ਪੈ ਜੇ ਉਹ ਸਾਨੂੰ ਮਿਲਦੀ ਹੈ। ਸਤਿਗੁਰੂ ਤੀਜੇ ਪਾਤਸ਼ਾਹ ਮਹਾਰਾਜ ਜੀ ਜੋ ਲੰਗਰ ਬਣਾਇਆ ਕਰਦੇ, ਬਹੁਤ ਮਠਿਆਈਆਂ ਸੰਗਤਾਂ ਨੂੰ ਛਕਾਉਂਦੇ, ਆਪ ਅਲੂਣਾ ਦਲੀਆ ਖਾਂਦੇ। ਭਾਈ ਬੁੱਢਾ ਸਾਹਿਬ ਨੇ ਇੱਕ ਦਿਨ ਬੇਨਤੀ ਕੀਤੀ, ਹਜ਼ੂਰ ਅਸੀਂ ਚੰਗੇ ਚੰਗੇ ਪਦਾਰਥ ਖਾਂਦੇ, ਸਾਨੂੰ ਯੋਗ ਨਹੀਂ, ਆਪ ਅਲੂਣਾ ਦਲੀਆ ਖਾਂਦੇ ਹੋ, ਕੀ ਕਾਰਨ ਹੈ? ਮਹਾਰਾਜ ਨੇ ਕਿਹਾ, ਭਾਈ ਜੋ ਸੰਗਤਾਂ ਦੇ ਮੂੰਹ ਵਿੱਚ ਪੈਂਦਾ ਹੈ ਉਹ ਅਸੀਂ ਛਕਦੇ ਹਾਂ, ਸਾਨੂੰ ਪ੍ਰਾਪਤ ਹੁੰਦਾ ਹੈ। ਭਾਈ ਬੁੱਢੇ ਸਾਹਿਬ ਜੀ ਕੋਲੇ ਬੈਠੇ ਸਨ, ਮਹਾਰਾਜ ਜੀ ਨੂੰ ਚੁਲਾ ਕਰਕੇ ਚੁਲੇ ਵਿੱਚੋਂ ਸਾਰੇ ਕਿਣਕੇ ਵਿਖਾਏ, ਵੇਖੋ ਜਿੰਨਾ ਸੰਗਤ ਨੂੰ ਪ੍ਰਸ਼ਾਦ, ਖੀਰ ਆਦਿਕ, ਪੂਰੀਆਂ ਆਦਿ ਖਾਧੀਆਂ, ਸਾਰੇ ਵੇਖ ਕਿਣਕੇ ਸਾਡੇ ਭਾਈ ਇਹ ਚੋਲੇ 'ਚ ਨਿਕਲੇ। ਫਿਰ ਮੁੱਖ ਅੱਡ ਕੇ ਵਿਖਾਇਆ, ਵੇਖੋ ਸਾਡੇ ਭੋੜੇ ਲੱਗੇ ਹੋਏ ਹੈ, ਜੋ ਸੰਗਤ ਛਕਦੀ ਹੈ ਸਾਨੂੰ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ
ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ।
ਸਤਿਗੁਰੂ ਸਾਹਿਬ ਦੀ ਪ੍ਰੀਤੀ ਹੈ, ਗੁਰਸਿੱਖ ਦੇ ਮੁਖ ਵਿੱਚ ਪਵੇ ਜਿਹੜਾ ਉਹ ਸਾਨੂੰ ਪ੍ਰਾਪਤ ਹੁੰਦਾ ਹੈ, ਅਤੇ ਗੁਰਸਿੱਖ ਦੀ ਪ੍ਰੀਤੀ ਗੁਰੂ ਸਾਹਿਬ ਦੇ ਮੁਖ ਵਿੱਚ ਪਵੇ, ਮਹਾਰਾਜ ਨੂੰ ਅਰਪਣ ਕਰਦੇ, ਜਿਵੇਂ ਅੰਬ ਗੁਰੂ ਦੇ ਦਿੱਤਾ ਗੁਰੂ ਰਾਮਦਾਸ ਸਾਹਿਬ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਅਰਪਿਆ ਸੀ। ਮਹਾਰਾਜ ਜੀ ਨੂੰ ਧਿਆਨ ਦੇ ਨਾਲ ਅਰਪ ਕੇ ਚੂਪਦਾ ਸੀ, ਫਿਸਿਆ ਹੋਇਆ ਅੰਬ ਜਾਣ ਕੇ ਉਹ ਮਹਾਰਾਜ ਸਾਹਿਬ ਨੂੰ ਭੈਰੋਵਾਲ ਤੋਂ ਚੂਪਿਆ ਹੋਇਆ, ਗੋਇੰਦਵਾਲ ਸਾਹਿਬ ਬੈਠੇ ਨੂੰ ਚੂਪਿਆ। ਭਾਈ ਬੱਲੋ ਨੂੰ ਗੁਠਲੀ ਪਕੜਾ ਕੇ ਕਿਹਾ ਸੀ, ਲੈ ਭਾਈ ਜਦੋਂ ਗੁਰੂ ਰਾਮਦਾਸ ਜੀ ਆਉਣ ਉਦੋਂ ਦਿਖਾਈ। ਗੁਰੂ ਰਾਮਦਾਸ ਨੂੰ ਦਿਖਾਇਆ ਕਿ ਅੰਬ ਅਸੀਂ ਚੂਪਿਆ, ਤੁਸੀਂ ਜੋ ਅਰਦਾਸ ਕਰਕੇ ਸਾਨੂੰ ਅਰਪਿਆ ਸੀ। ਕਿਉਂ ਗੁਰਸਿੱਖਾਂ ਦੇ ਅੰਦਰ ਪ੍ਰੀਤੀ ਹੈ ਕਿ ਸਤਿਗੁਰਾਂ ਦੇ ਅੰਦਰ ਪ੍ਰੀਤੀ ਗੁਰਸਿੱਖ ਦੇ ਮੁਖ ਵਿੱਚ ਪਾਈਏ।
ਤੇ ਹਰ ਜਨ ਹਰ ਮੇਲੋ ਹਮ ਪਿਆਰੇ।
ਉਹ ਹਰੀ ਦੇ ਜਨ ਪਿਆਰੇ ਜਨਾਉਣ ਵਾਲੇ ਸਤਿਗੁਰੂ ਜੀ, ਇਹ ਹਰ ਹਰ ਪਰਮੇਸ਼ਰ ਤੁਹਾਡੇ ਸਾਡੇ ਪਿਆਰੇ ਗੁਰਾਂ ਦੇ ਨਾਲ ਮੇਲਣਾ ਕਰੋ। ਉਹਨਾਂ ਹਰੀ ਜਨਾਂ ਸੰਤਾਂ ਭਗਤਾਂ ਨੂੰ ਮੇਲੋ, ਉਹ ਹਰੀ ਦੇ ਸਰੂਪ ਨੂੰ ਜਨਾਉਣ ਵਾਲੇ ਗੁਰਾਂ ਦੇ ਨਾਲ ਹਰੀ ਸਾਡੇ ਪਿਆਰੇ ਹੈ ਮੇਲਣਾ ਕਰੋ।
ਜਿਨ ਮਿਲਿਆ ਦੁਖ ਜਾਹੇ ਹਮਾਰੇ।
ਜਿਨ੍ਹਾਂ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਸਾਡੇ ਤਮਾਮ ਦੇ ਦੁੱਖ ਜੰਮਣ ਮਰਨ ਦੇ ਚਲੇ ਜਾਣ ਜੀ।
ਰਹਾਉ ਜਿਉ ਮਿਲ ਬਛੜੇ ਗਊ ਪ੍ਰੀਤ ਲਗਾਵੈ।
ਜਿਸ ਪ੍ਰਕਾਰ ਬੱਚੇ ਦੇ ਤਾਈਂ ਜਦੋਂ ਛੱਡੀਦਾ ਗਊ ਮਿਲ ਮਿਲ ਕਰਕੇ ਬੱਚੇ ਨੂੰ ਚੜਦੀ ਹੈ, ਪ੍ਰੀਤੀ ਲਾਉਂਦੀ ਹੈ।
ਕਾਮਨ ਪ੍ਰੀਤ ਜਾਂ ਪਿਰ ਘਰ ਆਵੈ।
ਇਸੇ ਪ੍ਰਕਾਰ ਸਾਧ ਸੰਗਤ ਜੀ ਬੱਚੇ ਦੀ ਨਿਆਈ ਸਿੱਖ ਹਨਗੇ, ਗਊ ਦੀ ਨਿਆਈ ਮਾਤਾ ਪਿਤਾ ਰੂਪ ਗੁਰੂ ਸਾਹਿਬ ਹਨ। ਉਹ ਪ੍ਰੀਤੀ ਲਾਉਂਦੇ ਹਨ ਗੁਰਸਿੱਖਾਂ ਨੂੰ ਨਿਹਾਲ ਕਰਦੇ ਮਸਤਕ ਦੇ ਹੱਥ ਰੱਖ ਕਰਕੇ।
ਕਾਮਨ ਪ੍ਰੀਤ ਜਾਂ ਪਿਰ ਘਰ ਆਵੈ।
ਜਿਵੇਂ ਕਾਮਣੀ ਦੀ ਪ੍ਰੀਤ ਹੁੰਦੀ ਹੈ ਕਿ ਮੇਰਾ ਪਤੀ ਘਰ ਵਿੱਚ ਆ ਜਾਵੇ, ਪਰਦੇਸ ਗਿਆ ਆਵੇ ਤਾਂ ਪ੍ਰਸੰਨ ਹੁੰਦੀ ਹੈ। ਐਵੇਂ ਸਿੱਖਾਂ ਦੇ ਅੰਦਰ ਪ੍ਰੀਤ ਹੈ, ਗੁਰੂ ਸਾਹਿਬ ਮੈਨੂੰ ਆ ਕੇ ਦਰਸ਼ਨ ਦੇਣ, ਪ੍ਰਗਟ ਹੋਣ, ਇਹ ਪਿਆਰ ਹੈ ਗੁਰਸਿੱਖਾਂ ਦਾ।
ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ।
ਹਰੀ ਜਨਾਂ ਦੀ ਪ੍ਰੀਤੀ ਹੈ ਕਿ ਜੇ ਹਰੀ ਦਾ ਜਸ ਗਾਉਂਦੇ ਤਾਂ ਨਿਹਾਲ ਹੁੰਦੇ ਹਨ।
ਸਾਰੰਗ ਪ੍ਰੀਤ ਬਸੈ ਜਲ ਧਾਰਾ।
ਜਿਸ ਪ੍ਰਕਾਰ ਸਾਰਗ ਬੰਬੀਹੇ ਦੀ ਪ੍ਰੀਤੀ ਹੁੰਦੀ ਹੈ, ਬੱਦਲ ਜਲ ਦੀਆਂ ਧਾਰਾਂ ਹੋ ਕੇ ਜੇ ਬੜੇ ਬਰੇ ਤੇ ਸ਼ਾਂਤੀ ਬੂੰਦ ਦੀ ਵਰਖਾ ਹੋਵੇ ਤਾਂ ਬੰਬੀਹੇ ਦੀ ਤੇਹ ਮਿਟ ਜਾਂਦੀ ਹੈ। ਨਹੀਂ ਤਾਂ ਹੋਰ ਥਾਵਾਂ ਤੋਂ ਜਲ ਪੀ ਕੇ ਬੰਬੀਹਾ ਮੂੰਹ ਥਾਣੀ ਪੀਤਾ ਹੋਇਆ ਉਹਦੇ ਕੰਠ ਵਿੱਚ ਗਲੀ ਹੁੰਦੀ ਨਿਕਲ ਜਾਂਦਾ, ਧਾਰਨ ਨਹੀਂ ਹੋ ਸਕਦਾ। ਇਸੇ ਪ੍ਰਕਾਰ
ਸਾਰੰਗ ਪ੍ਰੀਤ ਬਸੈ ਜਲ ਧਾਰਾ।
ਸਾਰੰਗ ਰੂਪ ਜੋ ਸਿੱਖ ਹਨ ਦੇ ਬੰਬੀਹਿਆਂ ਦੀ ਨਿਆਈ, ਉਹਨਾਂ ਦੀ ਜੋ ਪ੍ਰੀਤੀ ਹੈ ਗੁਰੂ ਸਾਹਿਬ ਬੱਦਲ ਦੀ ਨਿਆਈ ਜਲ ਪ੍ਰੇਮ ਰੂਪੀ ਨਾਮ ਰੂਪੀ ਜਲ ਦੀਆਂ ਧਾਰਾਂ ਹੋ ਕੇ ਬਰਸਣ, ਅਭੇਦ ਨਿਸ਼ਚੈ ਰੂਪੀ ਸ਼ਾਂਤੀ ਬੂੰਦ ਦੀ ਦਾਤ ਦੇਣ। ਹੋਰ ਵੇਦ ਸ਼ਾਸਤਰਾਂ ਰੂਪੀ ਜਿਹੜੇ ਹਨਗੇ ਨਾ ਭਰੇ ਹੋਏ ਦਰਿਆ ਪਾਣੀ ਦੇ, ਉਹਨਾਂ ਤੋਂ ਤ੍ਰਿਪਤੀ ਨਹੀਂ ਹੁੰਦੀ, ਨਿਸ਼ਚਾ ਨਹੀਂ ਹੁੰਦਾ, ਸ਼ਾਂਤੀ ਨਹੀਂ, ਧਾਰਨ ਸ਼ਕਤੀ ਨਹੀਂ ਸਿੱਖ ਦੇ ਅੰਦਰ ਹੁੰਦੀ। ਗੁਰੂ ਸਾਹਿਬ ਦੇ ਮੁਖੋਂ ਸੁਣ ਕੇ ਹੀ ਨਿਹਾਲ ਹੋਈਦਾ ਹੈ।
ਨਰਪਤ ਪ੍ਰੀਤ ਮਾਇਆ ਦੇਖ ਪਸਾਰਾ।
ਜਿਹੜੇ ਨਰਾਂ ਦੇ ਪਤੀ ਹੈ ਰਾਜੇ, ਉਹਨਾਂ ਦੀ ਪ੍ਰੀਤ ਹੈ ਬਾਹਲਾ ਖਜ਼ਾਨਾ ਵਧਾਉਣ 'ਚ। ਪੰਤਾਲੀ ਮੀਲ ਦੇ ਵਿੱਚ ਅੰਗਰੇਜ਼ਾਂ ਦਾ ਖਜ਼ਾਨਾ ਸੀ ਜਦੋਂ ਆਪਣੇ ਮੁਲਕ ਦੇ ਰਾਜ ਕਰਦੇ ਸੀ। ਇਉਂ ਇਸ ਪ੍ਰਕਾਰ ਨਰਪਤ ਰਾਜਿਆਂ ਦੀ ਪ੍ਰੀਤ ਹੁੰਦੀ ਹੈ।
ਮਾਇਆ ਦੇਖ ਪਸਾਰਾ।
ਮਾਇਆ ਦਾ ਪਸਾਰਾ ਵੇਖ ਕੇ ਖੁਸ਼ ਹੁੰਦੇ ਹਨਗੇ। ਇਸੇ ਪ੍ਰਕਾਰ ਜਿਹੜੇ ਬ੍ਰਹਮ ਵੇਤੇ ਹੈ ਉਹ ਪਰਮੇਸ਼ਰ ਦੀ ਭਗਤੀ ਰੂਪ ਬ੍ਰਹਮ ਵਿਦਿਆ ਰੂਪੀ ਮਾਇਆ ਦੇ ਪਸਾਰੇ ਨੂੰ ਵੇਖ ਕੇ ਪ੍ਰਸੰਨ ਹੁੰਦੇ ਹੈ।
ਹਰ ਜਨ ਪ੍ਰੀਤ ਜਪੈ ਨਿਰੰਕਾਰਾ।
ਹਰੀ ਦੇ ਜਨਾਂ ਦੀ ਇਸੇ ਪ੍ਰਕਾਰ ਕੀਤੀ ਕਿ ਨਿਰੰਕਾਰ ਦਾ ਜਾਪ ਕਰਨਾ, ਮਹਾਰਾਜ ਦਾ ਜਾਪ ਕਰਕੇ ਨਿਹਾਲ ਹੁੰਦੇ ਹਨ।
ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ।
ਜਿੰਨੇ ਪ੍ਰਾਣਾ ਧਾਰੀ ਨਰ ਲੋਕ ਹਨ ਜੀਵ, ਉਹਨਾਂ ਦੀ ਪ੍ਰੀਤ ਹੈ ਇਹ।
ਮਾਇਆ ਧਨ ਖਾਟੇ।
ਇਹ ਮਾਇਆ ਜਿਹੜੀ ਰੋਕੜੀ ਹੈ ਛਲ ਰੂਪ, ਇਹ ਧਨ ਦੇ ਤਾਂ ਜੜ ਚੇਤਨ ਨੂੰ ਖੱਟੀ ਖੱਟਣਾ, ਚੰਗੇ ਵਿਆਹ ਕਰਾ ਲੈਣੇ, ਚੰਗੇ ਪਦਾਰਥਾਂ ਦੇ ਪਾਸ ਹੋਣੇ, ਇਹਨਾਂ ਦੇ ਖੱਟੀ ਵਿੱਚ ਲੋਕਾਂ ਦਾ ਪ੍ਰੀਤ ਲੱਗਾ ਰਹਿੰਦੀ ਹੈ। ਨਰਾਂ ਪੁਰਸ਼ਾਂ ਦੀ ਸਾਰਿਆਂ ਦੀ ਮਾਇਆ ਵਿੱਚ ਤੇ ਧਨ ਰੋਕੜੀ ਖੱਟਣ ਵਿੱਚ ਹੀ ਲੱਗੇ ਰਹਿੰਦੇ ਹਨ ਪ੍ਰਾਣਾ ਧਾਰੀ ਜਿੰਨੇ ਲੋਕ ਹੈ।
ਗੁਰ ਸਿੱਖ
ਮਾਇਆ ਜਿਹੜੀ ਛਲ ਰੂਪ ਹੈ ਇਹ ਧਨ ਨੂੰ ਖੱਟਣ 'ਚ ਲੱਗੇ ਰਹਿੰਦੇ ਹਨ।
ਗੁਰ ਸਿੱਖ ਪ੍ਰੀਤ ਗੁਰ ਮਿਲੈ ਗਲਾਟੇ।
ਗੁਰਸਿੱਖਾਂ ਦੀ ਐਵੇਂ ਮਾਇਆ ਨਾਲ ਪ੍ਰੀਤ ਨਹੀਂ, ਗੁਰਸਿੱਖਾਂ ਦੀ ਪ੍ਰੀਤ ਹੈ ਗੁਰੂ ਮਹਾਰਾਜ ਸਾਹਿਬ ਗਲਾਟੇ ਕੰਠ ਦੇ ਨਾਲ ਮਿਲਣ, ਗਲ ਨਾਲ ਲਾ ਕੇ ਗੁਰੂ ਸਾਹਿਬ ਸਿੱਖ ਨੂੰ ਮਿਲਾਉਣ, ਫਿਰ ਗੁਰਸਿੱਖ ਬੜੇ ਪ੍ਰਸੰਨ ਹੁੰਦੇ ਆ। ਇਉਂ ਗਲਾਟੇ ਗਲ ਤੇ ਮਹਾਰਾਜ ਦੇ ਬਚਨ ਨੇ ਜਿਹੜੇ ਗੱਲਾਂ, ਉਹਨਾਂ ਅਭੇਦ ਨਿਸ਼ਚੈ ਰੂਪੀ ਬਚਨਾਂ ਦੇ ਨਾਲ ਗੁਰੂ ਸਾਹਿਬ ਮਿਲਾ ਲੈਣ ਸਿੱਖ ਨੂੰ। ਇਉਂ ਗੁਰਸਿੱਖਾਂ ਦੀ ਮਹਾਰਾਜ ਦੇ ਕੰਠ ਨਾਲ ਮਿਲਣ ਦੀ ਪ੍ਰੀਤ ਹੈ।
ਜਨ ਨਾਨਕ ਪ੍ਰੀਤ ਸਾਧ ਪਗ ਚਾਟੇ।
ਸਤਿਗੁਰੂ ਜੀ ਕਹਿੰਦੇ ਸਾਡੀ ਜਨਾਂ ਦੀ ਤਾਂ ਇਹ ਪ੍ਰੀਤ ਹੈ, ਮਹਾਰਾਜ ਦੇ ਜਿਹੜੇ ਸੰਤ ਨੇ ਜਿਨ੍ਹਾਂ ਸਾਸ ਗਿਰਾਸ ਨੂੰ ਵਿਸਰੈ, ਧੰਨ ਧੰਨ ਭਗਤ ਨਾਲ ਸਾਧ ਜਨ ਹਰ Kirtan ਗਾਇਆ ਗੁਣੀ ਜਨ ਮਨ ਪਿਆ, ਉਹਨਾਂ ਦੇ ਚਰਨਾਂ ਨੂੰ ਝੱਟ ਦੇ ਰਹੀਏ। ਚਰਨਾਂ ਦੀ ਚਾਟ ਲੱਗੀ ਹੈ, ਚਾਅ ਲੱਗਾ ਹੋਇਆ, ਉਹਨੂੰ ਧੂੜ ਪ੍ਰਾਪਤ ਹੋਵੇ। ਚਾਹਨਾ ਲੱਗੀ ਹੈ ਚਰਨਾਂ ਦੇ ਚੱਟਣ ਦੀ।
ਗਉੜੀ ਗੁਆਰੇ ਦੀ ਮਹੱਲਾ ਚੌਥਾ। ਭੀਖਕ ਪ੍ਰੀਤ ਭੀਖ ਪ੍ਰਭ ਪਾਏ।
ਗੁਰਾਂ ਦੇ ਪਾਸੋਂ ਗੁਰਸਿੱਖ ਨੇ ਇਹ ਮੰਗ ਮੰਗਣੀ ਹੈ ਇਹ ਸੱਚੇ ਪਾਤਸ਼ਾਹ,
ਭੀਖਕ ਪ੍ਰੀਤ ਭੀਖ ਪ੍ਰਭ ਪਾਏ।
ਭੀਖ ਜਿਹੜਾ ਭਿਖਾਰੀ ਹੁੰਦਾ ਉਹਦੀ ਪ੍ਰੀਤੀ ਹੁੰਦੀ ਹੈ ਕਿ ਮੇਰਾ ਪ੍ਰਭੂ ਜਿਹੜਾ ਮਾਲਕ ਹੈ, ਜਿਵੇਂ ਆਟਾ ਮੰਗਣ ਵਾਲੇ ਸਤਨਾਮ ਕਹਿੰਦੇ ਆਟਾ ਹੀ ਪਾ ਦੇਵੇ, ਜਿਹੜੇ ਕੋਈ ਹੋਰ ਦਾਨ ਮੰਗਣਗੇ ਦੁੱਧ ਵਾਲੇ ਨੂੰ ਦੁੱਧ ਰਾਮ ਵਾਲੇ ਨੂੰ ਦੁੱਧ ਹੀ ਮਿਲ ਜਾਵੇ। ਉਹ ਭੀਖਾਂ ਦੀ ਪ੍ਰੀਤੀ ਹੁੰਦੀ ਹੈ, ਭਿੱਖਿਆ ਪਾ ਦੇਵੇ ਪ੍ਰਭੂ। ਉਹ ਜਿਹੜਾ ਮਾਲਕ ਹੈ ਸੁਆਮੀ, ਜੋ ਕਿਸੇ ਚੀਜ਼ ਰੋਟੀ ਮੰਗੇਗੇ, ਮੰਨੀ ਰਾਮ ਮੰਗਣ ਗਏ ਹੈ ਤਾਂ ਮੰਨੀ ਮਿਲ ਜਾਵੇ। ਇਸ ਪ੍ਰਕਾਰ ਭੀਖ ਜਿਹੜਾ ਭਿਖਾਰੀ ਹੁੰਦਾ ਹੈ ਉਹਦੀ ਪ੍ਰੀਤੀ ਹੁੰਦੀ ਕਿ ਮੇਰਾ ਪ੍ਰਭੂ ਸੁਆਮੀ ਜਿਹੜਾ ਹੈ ਇਹ ਮੈਨੂੰ ਭਿੱਖਿਆ ਪਾ ਦੇਵੇ। ਇਵੇਂ ਅਸੀਂ ਭਿਖਾਰੀ ਹਾਂ, ਭੀਖ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਉਹ ਦਿਆਲ ਨਾਮ ਜੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਭੀਖ ਦੇ ਜਗਿਆਸੂ ਹਨ ਭਿਖਾਰੀ, ਉਹਨੇ ਪ੍ਰੀਤੀ ਹੈ ਕਿ ਪ੍ਰਭੂ ਸੱਚੇ ਪਾਤਸ਼ਾਹ ਨਾਮ ਦੀ ਭਿੱਖਿਆ ਸਾਨੂੰ ਪਾ ਦੇਵੇ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਬੰਦਗੀ ਦਾ ਖੈਰ ਮਹਾਰਾਜ ਸਾਨੂੰ ਪਾ ਦੇ, ਭਿੱਖਿਆ ਪਾਓ, ਇਹੋ ਹੀ ਪ੍ਰੀਤੀ ਹੈ।
ਭੂਖੇ ਪ੍ਰੀਤ ਹੋਵੈ ਅੰਨ ਖਾਏ।
ਜਿਵੇਂ ਭੁੱਖੇ ਦੀ ਪ੍ਰੀਤ ਹੁੰਦੀ ਹੈ, ਉਹ ਭਾਵੇਂ ਆਦਰ ਨਾ ਕੀਤਾ ਉਹਨੂੰ ਅੰਨ ਖਾਣ ਨੂੰ ਮਿਲ ਜਾਵੇ ਤਾਂ ਉਹ ਤ੍ਰਿਪਤੀ ਹੁੰਦੀ ਹੈ, ਤੇ ਅੰਨ ਨਾ ਦਈਏ ਤਾਂ ਉਹਦੀ ਤ੍ਰਿਪਤੀ ਨਹੀਂ ਹੁੰਦੀ। ਇਸੇ ਪ੍ਰਕਾਰ ਅਸੀਂ ਮਹਾਰਾਜ ਦਰਸ਼ਨਾਂ ਦੇ ਭੁੱਖੇ ਹਾਂ, ਸਾਨੂੰ ਸੱਚੇ ਪਾਤਸ਼ਾਹ ਭੁੱਖ ਪ੍ਰੀਤ
ਭੂਖੇ ਪ੍ਰੀਤ ਹੋਵੈ ਅੰਨ ਖਾਏ।
ਆਪ ਦਾ ਸੱਚੇ ਪਾਤਸ਼ਾਹ ਜੀ ਸਰੂਪ ਦਾ ਜਿਹੜਾ ਬ੍ਰਹਮ ਗਿਆਨ ਦਾ ਆਨੰਦ ਹੈ, ਬ੍ਰਹਮਾਨੰਦ ਰੂਪੀ ਸਾਨੂੰ ਖੁਰਾਕ ਮਿਲੇ। ਸਾਡੀ ਭੁੱਖਿਆਂ ਦੀ ਇਹ ਪ੍ਰੀਤ ਹੈ ਦਰਸ਼ਨਾਂ ਦੀ।
ਗੁਰ ਸਿੱਖ ਪ੍ਰੀਤ ਗੁਰ ਮਿਲ ਆਘਾਏ।
ਇਵੇਂ ਗੁਰਸਿੱਖਾਂ ਦੀ ਪ੍ਰੀਤੀ ਹੈ, ਗੁਰੂ ਸਾਹਿਬ ਨਾਲ ਮਿਲ ਕੇ ਤ੍ਰਿਪਤ ਹੁੰਦੇ ਹੈ। ਸਬਜ਼ਾਂ ਤੋਂ ਬਗੈਰ ਆਪਣਾ ਜੀਵਨ ਨਹੀਂ ਸਮਝਦੇ ਗੁਰਸਿੱਖ।
ਹਰ ਦਰਸ਼ਨ ਦੇਹੁ ਹਰ ਆਸ ਤੁਮਾਰੀ।
ਅਤੇ ਹੇ ਹਰੀ, ਆਪ ਦਾ ਦਰਸ਼ਨ ਸਾਨੂੰ ਬਖਸ਼ ਦਿਓ। ਸਾਨੂੰ ਅਕਾਲ ਪੁਰਖ ਹਰੀ ਆਪ ਦੀ ਆਸ਼ਾ ਲੱਗੀ ਹੋਈ, ਕਦੋਂ ਦਰਸ਼ਨ ਦਿਓਗੇ?
ਕਰ ਕਿਰਪਾ ਲੋਚ ਪੂਰ ਹਮਾਰੀ।
ਕਿਰਪਾ ਕਰਕੇ ਸੱਚੇ ਪਾਤਸ਼ਾਹ ਸਾਡੀ ਇੱਛਾ ਪੂਰੀ ਕਰ ਦਿਓ ਲੋਚਾ।
ਰਹਾਉ। ਚਕਵੀ ਪ੍ਰੀਤ ਸੂਰਜ ਮੁਖ ਲਾਗੈ।
ਜਿਵੇਂ ਚਕਵੇ ਦੀ ਪ੍ਰੀਤੀ ਹੁੰਦੀ ਹੈ, ਰਾਮਚੰਦਰ ਜੀ ਦੀ ਜਦੋਂ ਸੀਤਾ ਰਾਵਣ ਲੈ ਗਿਆ ਸੀ, ਉਦੋਂ ਰਾਮਚੰਦਰ ਜੀ ਸੀਤਾ ਦੀ ਭਾਲ ਕਰਦੇ ਫਿਰਦੇ ਸੀ ਵਣਾਂ ਵਿੱਚ।
ਚਕਵਾ ਤੇ ਚਕਵੀ ਦਾ ਜੋੜਾ ਬੈਠਾ ਵੇਖ ਕੇ ਰਾਮਚੰਦਰ ਨੂੰ ਸਰਾਫ ਦੇ ਦਿੱਤਾ। ਕਹਿੰਦੇ ਮੇਰਾ ਸੀਤਾ ਨਾਲੋਂ ਵਿਜੋਗ ਹੈ, ਤੁਸੀਂ ਇਕੱਠੇ ਬੈਠੇ ਕਲੋਲ ਕਰਦੇ ਹੋ, ਜਾਂ ਤੁਹਾਡਾ ਰਾਤ ਨੂੰ ਵਿਛੋੜਾ ਹੋ ਜਾਇਆ ਕਰੇ। ਉਸ ਬਾਤ ਨੂੰ ਕਬੀਰ ਜੀ ਨੇ ਕਿਹਾ, ਕਬੀਰ ਚਕਵੀ ਜੋ ਨਿਸ ਵਿਛਰੈ ਆਏ ਮਿਲਿਆ ਕਰਵਾ ਤੋਂ। ਰਾਮਚੰਦਰ ਦੇ ਸਰਾਫ ਕਰਕੇ ਚਕਵੀ ਜਿਹੜੀ ਪਤੀ ਨਾਲੋਂ ਵਿਛੜ ਜਾਂਦੀ ਰਾਤ ਨੂੰ, ਦਿਨ ਚੜ੍ਹੇ ਤੋਂ ਆ ਮਿਲਦੀ ਹੈ। ਪਰ ਜੋ ਨਰ ਵਿਛੜੇ ਰਾਮ ਸੋ ਨਾ ਦਿਨ ਮਿਲੇ ਨਾ ਰਾਤ। ਜਿਹੜੇ ਮਹਾਰਾਜ ਨਾਲ ਵਿਛੜੇ ਤਾਂ ਰਾਤ ਨੇ ਹਰ ਵਕਤ ਹੀ ਵਿਛੜੇ ਰਹਿੰਦੇ ਹੈ, ਚਕਵੀ ਤਾਂ ਦਿਨ ਚੜ੍ਹੇ ਮਿਲਾਪ ਹੋ ਜਾਂਦਾ ਹੈ। ਇਸੇ ਪ੍ਰਕਾਰ
ਚਕੀ ਪ੍ਰੀਤ ਸੂਰਜ ਮੁਖ ਲਾਗੈ,
ਚਕਵੀ ਦੀ ਨਿਆਈ ਜਿਹੜੇ ਸਿੱਖ ਹਨਗੇ ਉਹਨਾਂ ਦੀ ਪ੍ਰੀਤ ਹੈ ਕਿ ਗੁਰੂ ਸਾਹਿਬ ਸੂਰਜ ਹੈ, ਸਾਡੇ ਸਨਮੁਖ ਚਿਹਰੇ ਦੇ ਲੱਗੇ ਦਰਸ਼ਨ ਹੋਣ ਮਹਾਰਾਜ ਦੇ।
ਮਿਲੈ ਪਿਆਰੇ ਸਭ ਦੁੱਖ ਤਿਆਗੈ।
ਫੇਰ ਪਿਆਰਾ ਕੌਣ? ਚਕਵਾ ਈਸ਼ਰ ਬ੍ਰਹਮ, ਉਹਦੇ ਨਾਲ ਮਿਲੀਏ ਤੇ ਸਾਰੇ ਵਿਛੋੜੇ ਦੁੱਖਾਂ ਨੂੰ ਤਿਆਗ ਦੇਈਦਾ, ਮੇਟ ਦੇਈਦਾ।
ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਗੈ,
ਇਵੇਂ ਗੁਰਸਿੱਖਾਂ ਦੀ ਪ੍ਰੀਤ ਹੈ, ਗੁਰੂ ਸਾਹਿਬ ਦੇ ਸਨਮੁਖ ਲੱਗੀਏ, ਕਦੇ ਮਨ ਬੇਮੁਖ ਨਾ ਹੋਵੇ ਗੁਰੂ ਸਾਹਿਬ ਤੋਂ, ਹਰ ਵਕਤ ਮਹਾਰਾਜ ਦੇ ਸਨਮੁਖ ਜੁੜੇ ਰਹੀਏ, ਮਹਾਰਾਜ ਨੂੰ ਭਾਉਂਦੇ ਰਹੀਏ ਅਸੀਂ।
ਬਛਰੇ ਪ੍ਰੀਤ ਖੀਰ ਮੁਖ ਖਾਏ।
ਜਿਵੇਂ ਬੱਚੇ ਦੀ ਪ੍ਰੀਤ ਹੁੰਦੀ ਹੈ, ਜਦੋਂ ਉਹ ਕੀਲੀ ਦੇ ਨਾਲ ਬੰਨਿਆ ਹੁੰਦਾ ਹੈ ਤੇ ਢੁੱਡਾਂ ਮਾਰਦਾ ਰਹਿੰਦਾ ਹੈ ਕਿ ਕਦੋਂ ਮੈਨੂੰ ਛੱਡਿਆ ਜਾਵੇ ਤੇ ਕਦੋਂ ਮੈਂ ਕਾਹਲੀ ਦੇ ਨਾਲ ਮਾਤਾ ਦਾ ਦੁੱਧ ਚੁੰਘਾਂ। ਇਵੇਂ ਬੱਚੇ ਦੀ ਨਿਆਈ ਸਿੱਖ ਜਿਹੜੇ ਹੈ ਉਹਨਾਂ ਦੀ ਪ੍ਰੀਤ ਹੈ ਕਿ ਗੁਰੂ ਸਾਹਿਬ ਦਾ ਉਪਦੇਸ਼ ਰੂਪੀ ਦੁੱਧ ਗੁਰੂ ਮਾਤਾ ਦੇ ਪਾਸੋਂ ਅਸੀਂ ਖਾਣਾ ਕਰੀਏ, ਧਾਰਨ ਕਰੀਏ ਮੁਖ ਵਿੱਚ, ਹਿਰਦੇ ਵਿੱਚ।
ਹਿਰਦੈ ਬਿਗਸੈ ਦੇਖੈ ਮਾਇ,
ਜਦੋਂ ਮਾਂ ਬੱਗ ਵਿੱਚੋਂ ਆਉਂਦੀ ਗਊ ਰੰਭਣ ਲੱਗ ਜਾਂਦਾ, ਬੱਚਾ ਦਿਲ 'ਚ ਖੁਸ਼ ਹੋ ਜਾਂਦਾ ਦੇਖ ਕਰਕੇ ਮਾਤਾ ਦੇ ਤਾਈ। ਇਸੇ ਪ੍ਰਕਾਰ ਗੁਰਸਿੱਖ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਵੇਖ ਕਰਕੇ ਜਦੋਂ ਆ ਕੇ ਪ੍ਰਗਟ ਹੋ ਕੇ ਦਰਸ਼ਨ ਦਿੰਦੇ ਹੈ, ਦਿਲ 'ਚ ਖਿੜ ਜਾਂਦੇ ਸਿੱਖਾਂ ਦੇ।
ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਏ।
ਐ ਗੁਰਸਿੱਖਾਂ ਦੀ ਪ੍ਰੀਤ ਹੈ, ਗੁਰੂ ਸਾਹਿਬ ਸਾਨੂੰ ਸਨਮੁਖ ਲਾ ਲੈਣ, ਸਾਨੂੰ ਬੇਮੁਖ ਜਾਣ ਕੇ ਜਿਵੇਂ ਕੰਡ ਕਰ ਲਈ ਸੀ ਦੂਜੇ ਪਾਤਸ਼ਾਹ ਨੇ, ਇਉਂ ਨਾ ਸੱਚੇ ਪਾਤਸ਼ਾਹ ਵਿਜੋਗੀ ਨਾ ਬਣਾ ਦੇਣ।
ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ,
ਇਹ ਜਿਹੜੀਆਂ ਸਾਰੀਆਂ ਪ੍ਰੀਤਾਂ ਗੁਰਸਿੱਖੋ ਦੱਸੀਆਂ, ਹੋਰ ਸਾਰੀਆਂ ਪ੍ਰੀਤੀਆਂ ਮਾਇਆ ਦਾ ਮੋਹ ਹੈ ਤੇ ਕੱਚਾ ਪਿਚਕ ਜਾਣ ਵਾਲੀਆਂ ਨਾਸਵੰਤ ਹਨ, ਕਚਿਆਈ ਦਾ ਪ੍ਰੇਮ ਹੈ ਵਿਸ਼ਿਆਂ ਦਾ।
ਬਿਨਸ ਜਾਏ ਕੂੜਾ ਸਾਚਾ।
ਇਹ ਝੂਠਾ ਜਿਹੜਾ ਕੱਚ ਦੀ ਨਿਆਈ ਪਿਚਕ ਜਾਣ ਵਾਲੀਆਂ ਚੀਜ਼ਾਂ ਹਨ, ਇਹ ਕੱਚ ਦੀ ਨਿਆਈ ਕੱਚੀਆਂ ਹਨ ਗੀਆਂ ਤੇ ਪਿਚਕ ਜਾਣ ਵਾਲੀ ਨਿੰਮ ਦੀ ਨਿਆਈ ਦੁੱਖਦਾਇਕ ਹੈ ਤੇ ਪਾਚਾ ਪਾਜ ਹੀ ਹੈ, ਪਖੰਡ ਹੀ ਹੈ, ਸਾਰਾ ਸਭ ਨਾਸ ਹੋ ਜਾਣੀਆਂ।
ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ।
ਗੁਰੂ ਸਾਹਿਬ ਜੀ ਕਹਿੰਦੇ ਝੂਠੀਆਂ ਪ੍ਰੀਤੀਆਂ ਹਨਗੀਆਂ ਕੱਚ ਦੇ ਤਾਜ ਵਰਗੀਆਂ, ਜਿਹੜੀ ਗੁਰੂ ਸਾਹਿਬ ਨਾਲ ਪ੍ਰੀਤੀ ਹੈ ਸੱਚੀ ਹੈ। ਇਸ ਕਰਕੇ ਸੱਚੇ ਗੁਰਾਂ ਨਾਲ ਮਿਲ ਕੇ ਤ੍ਰਿਪਤ ਹੋ ਜਾਈਦਾ, ਆਤਮ ਆਨੰਦ ਨੂੰ ਪਾ ਕੇ ਕਦੇ ਭੁੱਖਾਂ ਨਹੀਂ ਲੱਗਦੀਆਂ ਦੁਨੀਆ ਦੇ ਪਦਾਰਥਾਂ ਦੀਆਂ।